ਇਕਤਾ ਯਾਰਾਂ ਚ ਬੈਣ ਦਾ ਸੱਚੀ ਗੱਲ ਮੂੰਹ ਤੇ ਕਹਿਣ ਦਾ ਵੈਲੀ ਨਾਲ ਪੰਗਾ ਲੈਣ ਦਾ ਚਸਕਾ ਏ ਯਾਰਾਂ ਨੂੰ ਹੁਸਨਾ ਦਉ ਇਹਦੇ ਰਹਿਣ ਦਾ ਚਸਕਾ ਏ ਯਾਰਾਂ ਨੂੰ ਨੱਡਿਆਂ ਦਾ ਝਾਕਾ ਲੈਣ ਦਾ ਦੇਖੋ ਮੈਂ ਬਿਮਾਰ ਹੋਇਆ ਸੀਗਾ ਨਸ਼ਿਆਂ ਕਰਕੇ ਤੇ ਮੈਂ ਸੁੱਕੇ ਜੇ ਨਸ਼ਿਆਂ ਚ ਪੈ ਗਿਆ ਸੀਗਾ ਮੈਂ ਆਲਮੋਸਟ ਹਲਾਲੋ ਮੌਤ ਦੇ ਮੂੰਹ ਤੋਂ ਨਿਕਲ ਕੇ ਆਇਆ ਪਲੀਜ਼ ਮੇਰੇ ਸਾਰੇ ਭੈਣ ਭਰਾਓ ਸੁੱਕੇ ਨਸ਼ਿਆਂ ਤੋਂ ਦੂਰ ਹੋ ਗਲਾਸੀ ਠੀਕ ਹੈ ਮਾੜੇ ਮੋਟੀ ਵਾਟ ਸੁੱਕੇ ਨਸ਼ਿਆਂ ਤੋਂ ਗਲਾਸੀ ਤਾਂ ਪੰਜਾਬੀਆਂ ਦਾ ਕਲਚਰ ਹੈ ਸਾਡਾ 21 ਸਾਲ ਹੋ ਗਏ ਇੰਡਸਟਰੀ ਦੇ ਵਿੱਚ ਅੱਜ ਵੀ ਨਾਮ ਚੱਲਦਾ ਹੈ ਬਸ ਮੇਰਾ ਹੈ ਵਾਇਗਰੂਦੀ ਬਸ ਹੋ ਹੀ ਜਾ ਰਿਹਾ ਤੱਕਾ ਲੱਗੀ ਜਾ ਰਿਹਾ ਤੇ ਹੋ ਹੀ ਜਾ ਰਿਹਾ ਸਭ ਕੁਝ ਆਪੇ ਹੀ ਪਤਾ ਨਹੀਂ PTC ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ ਜਦੋਂ ਮੈਨੂੰ ਅਵਾਰਡ ਮਿਲਿਆ ਤੇ ਬਹੁਤ ਅੱਛਾ ਲੱਗਿਆ ਮੈਨੂੰ ਬਹੁਤ ਹੌਸਲਾ ਜਿਆ ਹੋਇਆ ਉਸ ਤੋਂ ਬਾਅਦ ਮੁੜ ਕੇ 4 ਸਾਲ ਬੈਸਟ 뮤직 ਡਾਇਰੈਕਟਰ ਦਾ ਅਵਾਰਡ ਮਿਲਿਆ ਮੈਨੂੰ PTC ਤੋਂ ਥੈਂਕਸ ਕਰਨਾ ਚਾਹਨਾ PTC ਦਾ ਸ਼ੁਰੂ ਤੋਂ ਮੇਰੀ ਬਾਹ ਫੜੀ PTC ਨੇ ਮੈਨੂੰ ਪ੍ਰਮੋਟ ਕੀਤਾ ਵਰਲਡਵਾਈਡ ਤੇ ਗਰੀਜਨਲ ਆਰਟਿਸਟ ਨੂੰ ਇੱਕ ਇੰਟਰਨੈਸ਼ਨਲ ਆਰਟਿਸਟ ਬਣਾਇਆ ਰਾਬਰੂ ਦਾ ਤੇ ਸਿੰਗਿੰਗ ਦਾ ਤੁੱਕਾ ਜਿਹਾ ਲੱਗ ਗਿਆ ਬਟ ਮਾਈ ਫਰਸਟ ਪੈਸ਼ਨ ਇਜ਼ 뮤직 ਮੇਕਿੰਗ ਬਹੁਤ سارے ਕਲਾਕਾਰ ਮੈਂ 뮤직 ਦਿੱਤੇ ਤੇ ਅੱਜ ਵੀ ਮੇਰੀ ਗਲੋਰੀ ਐਲਬਮ ਚ ਮੇਰਾ ਹੀ ਸਾਰਾ 뮤직 ਹੈ ਬਹੁਤ ਅਪਰੀਸ਼ੀਏਟ ਕੀਤਾ ਜਾ ਰਿਹਾ ਯੋ ਯੋ ਹਨੀ ਸਿੰਘ ਇਹ ਨਾਮ ਕਿੰਨੂ ਨੇ ਪਤਾ ਸਭਨਾ ਨੂੰ ਪਤਾ ਕਿਉਂਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਨਾਮ ਨਾਮ ਹੀ ਕਾਫੀ ਹੈ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਅਸੀਂ ਮੈਲਬਨ ਤੋਂ ਹਾਂ ਜੀ ਜਿੱਥੇ ਸਾਡੇ ਨਾਲ ਆਪਣੇ ਹਰਮਨ ਪਿਆਰੇ ਆਰਟਿਸਟ ਨੇ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਮਿਲ ਕੇ ਸਭ ਦਾ ਇੱਕ ਸੁਪਨਾ ਹੁੰਦਾ ਨਾ ਕਿ ਵੱਡੇ ਆਰਟਿਸਟ ਦੇ ਕੋਲ ਖੜੇ ਹੋਵੋ ਮੈਨੂੰ ਤੇ ਇੰਨਾ ਵਧੀਆ ਮੌਕਾ ਮਿਲ ਰਿਹਾ ਕਿ ਉਹਨਾਂ ਦੇ ਨਾਲ ਇੰਟਰਵਿਊ ਕਰਨ ਦਾ ਵੀ ਮੌਕਾ ਮਿਲ ਰਿਹਾ ਸੋ ਮੈਲਬਨ 'ਚ ਸ਼ੋ ਕਰਨਾ ਆਇਆ ਨੇ ਸ਼ੋ ਹੋ ਰਿਹਾ ਜੀ ਦੱਸਾਂਗੇ ਹੁਣ ਤੁਹਾਨੂੰ ਪਹਿਲਾਂ ਸਰਪ੍ਰਾਈਜ਼ ਖੋਲੀਏ ਜੀ ਵੈਲਕਮ ਟੂ ਮੈਲਬਨ ਪਹਿਲਾਂ ਤੇ ਕਿੰਨੇ ਸਾਲਾਂ ਬਾਅਦ ਆਇਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਜੀ 11 ਸਾਲ ਬਾਅਦ ਆ ਰਿਹਾ ਆ ਆਸਟ੍ਰੇਲੀਆ ਆਸਟ੍ਰੇਲੀਆ ਦੇ ਵਿੱਚ 21 ਸਾਲ ਹੋ ਗਏ ਇੰਡਸਟਰੀ ਦੇ ਵਿੱਚ ਅੱਜ ਵੀ ਨਾਮ ਚੱਲਦਾ ਹੈ ਬਸ ਮੇਰਾ ਵਾਇਗਰੂਦੀ ਬਸ ਹੋਈ ਜਾ ਰਹਾ ੱੱ ਟੱਕਾ ਲੱਗੀ ਜਾ ਰਹਾ ਤੇ ਹੋਈ ਜਾ ਰਹਾ ਸਭ ਕੁਝ ਆਪੇ ਹੀ ਪਤਾ ਨਹੀਂ ਪਤਾ ਨਹੀਂ ਕਿ ਆਪੇ ਹੋ ਰਿਹਾ ਜਾਂ ਤੁਸੀਂ ਕੁਝ ਕਰ ਰਹੇ ਹੋ ਮੈਂ ਬਸ ਮੀਨਤ ਕਰ ਰਿਹਾ ਹਾਂ ਔਰ ਕੁਝ ਨਹੀਂ ਸ਼ੁਰੂ ਤੋਂ ਮੀਨਤ ਹੀ ਕੀਤੀ ਹੈ ਬਸ ਬਾਕੀ ਲੱਕ ਜਾ ਚੱਲਿਆ ਮੈਨੂੰ ਐਦਾਂ ਲੱਗਿਆ ਟੁੱਕਾ ਜਾ ਚੱਲ ਗਿਆ ਫਿੱਟ ਹੋ ਗਿਆ ਤੇ ਲੋਕੀ ਪਿਆਰ ਕਰਨ ਲੱਗ ਗਏ ਵੈਸੇ ਗੱਲ ਵੀ ਹੈਗੀ ਮੇਰੇ ਚ ਮੈਂ ਇਹ ਪੁੱਛਣ ਲੱਗੀ ਸੀ ਕਿ ਟੁੱਕੇ ਦੇ ਪਿੱਛੇ ਗੱਲ ਕੀ ਹੈ ਰਾਜ਼ ਕੀ ਹੈ ਰਾਜ਼ ਕੁਝ ਨਹੀਂ ਆਈ ਜਸਟ ਲਵ 뮤직 ਐਂਡ ਆਈ ਜਸਟ ਸਪੈਂਡ ਮੋਸਟ ਆਫ ਮਾਈ ਟਾਈਮ ਇਨ ਮਾਈ ਲਾਈਫ ਟੂ 뮤직 ਐਂਡ ਟੂ ਦਾ ਹਾਰਡ ਵਰਕ ਪੰਜਾਬੀ ਦੀ ਗੱਲ ਕਰੀਏ ਤੇ ਹਾਰਡ ਵਰਕ ਕਰਨ ਦੀ ਕੋਸ਼ਿਸ਼ ਕਰਦਾ ਤੇ ਰੱਬ ਮੇਰ ਕਰਦਾ ਹੈ ਤੇ ਫਲ ਆਉਂਦਾ ਤੇ ਮੁੜ ਕੇ ਤੁਹਾਡੇ ਸਾਹਮਣੇ ਅੱਜ ਮੇਰੀ ਆਲਬਮ ਨਵੀਂ ਰਿਲੀਜ਼ ਹੋਈ ਹੈ ਜੀ ਗਲੋਰੀ ਉਹਨੂੰ 8 ਦਿਨ ਹੋਏ ਆ ਤੇ 12 ਕੰਟਰੀਸ 'ਚ ਟ੍ਰੈਂਡ ਕਰ ਰਹੀ ਹੈ ਤੇ ਇੰਡੀਆ 'ਚ ਵੀ ਨੰਬਰ 1 ਹੈ ਤੇ ਵਰਲਡ 'ਚ ਨੰਬਰ 2 ਆ ਰਹੀ ਹੈ ਜੀ ਤੇ ਤੁਸੀਂ ਉਹਨੂੰ ਸਪੋਰਟ ਕਰਿਓ ਉਹਦੇ ਹੀ ਕਰਕੇ ਅਸੀਂ ਆ ਗਲੋਰੀ ਟੌਰ ਲੈ ਕੇ ਆਇਆ ਜੀ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਤੇ ਪਹਿਲਾ ਸ਼ੋ 8 ਤਰੀਕ ਨੂੰ ਮੈਲਬਨ ਚ 7 ਤਰੀਕ ਨੂੰ ਸੌਰੀ ਮੈਲਬਨ ਚ ਤੇ ਉਸ ਤੋਂ ਬਾਅਦ ਮੁੜ ਕੇ ਸਾਰੀ ਥਾਵਾਂ ਤੇ ਜਾਵਾਂਗੇ ਬ੍ਰਿਸਬਨ ਐਡਲੇਡ ਤੇ ਸਿਡਨੀ ਤੇ ਨਿਊਜ਼ੀਲੈਂਡ ਤੇ ਅਸੀਂ ਆਕਲੈਂਡ ਵੀ ਜਾਵਾਂਗੇ ਤੇ ਪੰਜਾਬੀਆਂ ਨੂੰ ਰਿਕਵੈਸਟ ਹੈ ਸਾਰਿਆਂ ਨੂੰ ਵੀ ਸਿੰਘ ਆਇਆ ਇੱਕ ਭਾਵੇਂ ਅੱਧਾ ਸਿੰਘ ਆ ਪੂਰਾ ਸਿੰਘ ਨਹੀਂ ਹੈਗਾ ਬਟ ਸਿੰਘ ਤਾਂ ਹੈਗਾ ਤੇ ਪਿੱਠ ਨਾ ਲੱਗਣ ਦਿਓ ਪੰਜਾਬੀਆਂ ਭੰਗੜੇ ਪਾਵਾਂਗੇ ਤੇ ਮੋਜਾ ਕਰਾਂਗੇ ਤੇ ਹਮੋਂ ਮਾ ਕੇ ਪਹੁੰਚੋ ਸਾਰੇ। ਕੀ ਬਾਤ ਹੈ ਤੁਸੀਂ ਸਰਪ੍ਰਾਈਜ਼ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਹੀ ਸਰਪ੍ਰਾਈਜ਼ ਹੈਗਾ ਜਿਹੜਾ ਅਸੀਂ ਮੈਂ ਬਚਾ ਕੇ ਰੱਖਿਆ ਸੀ ਐਂਡ ਲਈ ਕਿ ਮੈਲਬਨ ਦੇ ਵਿੱਚ ਪੂਰੀਆਂ ਤੁਮਾ ਮਚਾਣਾ ਹੈ ਮੈਲਬਨ ਹੀ ਨਹੀਂ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਹੈ 7 ਨੂੰ ਸ਼ੁਰੂ ਹੋ ਰਿਹਾ ਮੈਲਬਨ ਦੇ ਵਿੱਚ 21 ਨੂੰ ਖਤਮ ਹੋਏਗਾ ਵਿੱਚ ਨਿਊਜ਼ੀਲੈਂਡ ਵੀ ਜਾਵਾਂਗੇ ਔਰ ਜਿਸਾ ਤੁਸੀਂ ਪਹਿਲਾਂ ਹੀ ਕਹ ਦਿੱਤਾ ਕਿ ਪੰਜਾਬੀਆਂ ਦਾ ਟੂਰ ਹੈ। ਤੇ ਪੰਜਾਬੀਆਂ ਦਾ ਟੂਰ ਨਾ ਤੇ ਫਿਰ ਆਪਣੇ ਪੰਜਾਬੀ ਕਦੇ ਨਾਲ ਲੱਗਾ ਨਹੀਂ ਨੇ ਦਿੰਦੇ ਗੱਲ ਕਰੀਏ ਥੋੜਾ ਜਿਹਾ ਪੀਟੀਸੀ ਬਾਰੇ ਪਹਿਲਾ ਅਵਾਰਡ ਤੁਹਾਨੂੰ ਪੀਟੀਸੀ ਵੱਲੋਂ ਮਿਲਿਆ ਸੀਗਾ ਉਸ ਤੋਂ ਬਾਅਦ ਤੇ ਲਾਈਨ ਲੱਗੀ ਠੀਕ ਹੈ ਬਿਲਕੁਲ ਸੋ ਪੀਡੀਸੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ ਪੰਜਾਬ ਤੋਂ ਸਾਡੇ ਦਿਨੇਸ਼ ਭਾਜੀ ਸਪੀਡ ਰਿਕਾਰਡਸ ਵਾਲੇ ਤੇ ਮੈਨੂੰ ਅੱਜ ਵੀ ਯਾਦ ਹੈ ਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਹਿੰਦੇ ਤੂੰ ਅਵਾਰਡ ਤੇ ਚੱਲਣਾ ਤੇ ਮੈਂ ਕਹਾ ਚਾ ਠੀਕ ਹੈ ਜੀ ਚੱਲਦੇ ਆ ਤੇ ਜਦੋਂ ਮੈਨੂੰ ਅਵਾਰਡ ਮਿਲਿਆ ਤੇ ਬਹੁਤ ਅੱਛਾ ਲੱਗਿਆ ਮੈਨੂੰ ਬਹੁਤ ਹੌਸਲਾ ਜਿਆ ਹੋਇਆ ਉਸ ਤੋਂ ਬਾਅਦ ਮੁੜ ਕੇ 4 ਸਾਲ ਬੈਸਟ 뮤직 ਡਾਇਰੈਕਟਰ ਦਾ ਅਵਾਰਡ ਮਿਲਿਆ ਮੈਨੂੰ ਪੀਟੀਸੀ ਤੋਂ ਤੇ ਉਸ ਤੋਂ ਬਾਅਦ ਬਾਲੀਵੁੱਡ ਨੇ ਵੀ ਕਦਰ ਪਾਈ ਮੁੱਲ ਪਾਇਆ ਕਿ ਆਹ ਕੌਣ ਹੈ ਮੁੰਡਾ ਨਿੱਕਾ ਜਿਹਾ ਜਿਹੜਾ ਪੰਜਾਬ 'ਚ ਧੂਮਾ ਪਾ ਰਿਹਾ ਤੇ ਮੈਂ ਥੈਂਕਸ ਕਰਨਾ ਚਾਹਨਾ ਪੀਟੀਸੀ ਦਾ ਸ਼ੁਰੂ ਤੋਂ ਮੇਰੀ ਬਾਹ ਫੜੀ ਪੀਟੀਸੀ ਨੇ ਮੈਨੂੰ ਪ੍ਰਮੋਟ ਕੀਤਾ ਵਰਲਡਵਾਈਡ ਤੇ ਇੱਕ ਰੀਜਨਲ ਆਰਟਿਸਟ ਨੂੰ ਇੱਕ ਇੰਟਰਨੈਸ਼ਨਲ ਆਰਟਿਸਟ ਬਣਾਇਆ ਇੰਟਰਨੈਸ਼ਨਲ ਆਰਟਿਸਟ ਜਿਹੜੇ ਹੋਣ ਹੈਗੇ ਨੇ ਵੈਸੇ ਤਾਂ ਸਾਰੇ ਤੁਹਾਡੀ ਕਾਪੀ ਕਰਨਾ ਚਾਹੁੰਦੇ ਨੇ ਲੇਕਿਨ ਤੁਸੀਂ ਆਪਣੀ ਲਾਈਫ ਚ ਕਿਸੇ ਦੀ ਕਾਪੀ ਕਰਨਾ ਚਾਹੀਦਾ ਮੈਂ ਯਾ ਰਮਾਨ ਸਰ ਨੂੰ ਹੀ ਫੋਲੋ ਕਰਦਾ ਜਿਹੜੇ 뮤ਜ਼ਿਕ ਡਾਇਰੈਕਟਰ ਨੇ ਦੁਨੀਆ ਚ ਨੰਬਰ 1 ਤੇ ਹਮ ਬਚਪਨ ਤੋਂ ਉਹਨਾਂ ਨੂੰ ਆਪਣਾ ਆਈਡਲ ਮੰਨਿਆ ਤੇ ਉਹਨਾਂ ਕਰਕੇ ਹੀ ਮੈਂ 뮤ਜ਼ਿਕ ਕਰ ਰਿਹਾ ਮੈਂ ਸਿਰਫ 뮤ਜ਼ਿਕ ਡਾਇਰੈਕਟਰ ਹੀ ਬਣਨਾ ਚਾਹੁੰਦਾ ਸੀ ਰੈਪ ਰੂਪ ਦਾ ਤੇ ਸਿੰਗਿੰਗ ਦਾ ਤੁੱਕਾ ਜਿਹਾ ਲੱਗ ਗਿਆ ਬਟ ਮਾਈ ਫਰਸਟ ਪੈਸ਼ਨ ਇਜ਼ 뮤ਜ਼ਿਕ ਮੇਕਿੰਗ ਬਹੁਤ ਸਾਰੇ ਕਲਾਕਾਰ ਮੈਂ 뮤ਜ਼ਿਕ ਦਿੱਤੇ ਤੇ ਅੱਜ ਵੀ ਮੇਰੀ ਗਲੋਰੀ ਐਲਬਮ 'ਚ ਮੇਰਾ ਹੀ ਸਾਰਾ ਮਿਊਜ਼ਿਕ ਹੈ ਬਹੁਤ ਐਪਰੀਸ਼ੀਏਟ ਕੀਤਾ ਜਾ ਰਿਹਾ ਤੇ ਗਾ ਗੂ ਤੇ ਮੈਂ ਤੁਕੇ ਨਾਲ ਲੈਣਾ ਬਟ ਬਈਫ ਇਸ ਇਫ ਯੂ ਆਸਕ ਮੀ ਵਾਟਸ ਮਾਈ ਬੈਸਟ ਫੋਰਟੇ ਦੈਟਸ ਮਿਊਜ਼ਿਕ ਮੇਕਿੰਗ ਤੇ ਮੇਰੇ ਆਈਡਲ ਨੇ ਰਹਿਮਾਨ ਸਰ ਉਹਨਾਂ ਦੀ ਬਸ ਥੋੜੀ ਜਿਹੀ ਵੀ ਨਕਲ ਹੋ ਜਾਏ ਤਾਂ ਬਹੁਤ ਵੱਡੀ ਗੱਲ ਹੈ ਗਲੋਰੀ ਦਾ ਨਾਮ ਹੀ ਕਾਫੀ ਆ ਹੁਣ ਤੁਸੀਂ ਇਹ ਦੱਸੋ ਕਿ ਗਲੋਰੀ ਹੋ ਕਿਥੇ ਰਿਹਾ ਸਵੰਦ ਨੂੰ ਗਲੋਰੀ ਦਾ ਪਹਿਲਾ ਸ਼ੋਅ ਹੋ ਰਿਹਾ ਮੈਲਬਨ ਫੈਸਟੀਵਲ ਹਾਲ 7 ਤਰੀਕ ਨੂੰ ਤੇ ਸਾਰੇ ਪਹੁੰਚਿਓ ਪੰਜਾਬੀਓ ਪੰਜਾਬੀ ਪੁਰਾਣੇ ਗੀਤ ਵੀ ਗਾਵਾਂਗੇ ਤੇ ਨਵੇਂ ਗੀਤ ਵੀ ਗਾਵਾਂਗੇ ਤੇ ਠੇਠ ਪੰਜਾਬੀ ਵੀ ਹੋਏਗਾ ਤੇ ਜਿਹੜਾ ਮਾੜਾ ਮੋਟਾ ਮੈਂ ਅੰਗਰੇਜ਼ੀ ਪੰਜਾਬੀ ਕਰਦਾ ਉਹ ਵੀ ਹੋਏਗਾ ਤੇ ਪਲੀਜ਼ ਪਹੁੰਚੋ ਰਿਕੁਐਸਟ ਹੈ ਮੇਰੀ ਥੋੜਾ ਜੱਗ ਕਰਕੇ ਦਿਖਾ ਦਿਓ ਮੈਂ ਇਕ ਤਾਂ ਯਾਰਾਂ ਚ ਬੈਣ ਦਾ ਸੱਚੀ ਗੱਲ ਮੂੰਹ ਤੇ ਕਹਿਣ ਦਾ ਵਾਈਲੀ ਨਾਲ ਪੰਗਾ ਲੈਣ ਦਾ ਚਸਕਾ ਹੈ ਯਾਰਾਂ ਨੂੰ ਹਸਣਾ ਦਉ ਇਹਦੇ ਰਹਿਣ ਦਾ ਜਸ ਕਾਏ ਯਾਰਾਂ ਨੂੰ ਨੱਡੀਆਂ ਦਾ ਚਾਕਾ ਲੈਣ ਦਾ ਹਾਂ ਇਹ ਹੱਲਿਆ ਕਹਿੰਦੇ ਮੈਂ ਥੋੜਾ ਬਹੁਤ ਗਾ ਲੈਣਾ ਵਾਓ ਇਹ ਥੋੜਾ ਬਹੁਤ ਅਗਰ ਗਾਣਾ ਤੇ ਮੈਂ ਤੇਰੇ ਪੁਰਾਣੇ ਗੀਤ ਵੀ ਗਾਵਾਂਗੇ ਜਿਨ੍ਹਾਂ ਕਰਕੇ ਪੰਜਾਬੀਆਂ ਨੇ ਸਪੋਰਟ ਕੀਤੀ ਸੀ ਕਿ ਤੇ ਮੁੜ ਕੇ ਬਾਲੀਵੁੱਡ ਹੋਇਆ ਤੇ ਬਾਲੀਵੁੱਡ ਵੀ ਗਾਵਾਂਗੇ ਕਿਉਂਕਿ ਮੈਲਬਨ 'ਚ ਸਾਰੀ ਕਮਿਊਨਿਟੀ ਹੈਗੀਆਂ ਨੇ ਹਿੰਦੀ ਸੁਣਨ ਵਾਲੇ ਵੀ ਹੈਗੇ ਆ ਤੇ ਬਾਕੀ ਵੀ ਸੁਣਨ ਵਾਲੇ ਹੈਗੇ ਤੇ ਸਭ ਕੁਝ ਸੁਣਾਵਾਂਗੇ ਪੰਜਾਬੀਆਂ ਲਈ ਸਪੈਸ਼ਲੀ ਬੌਗ ਸਪੈਸ਼ਲ ਹੈ ਐ ਸਟੋਰ 'ਚ ਕਿਉਂਕਿ ਪੰਜਾਬੀ ਮੇਰੇ ਫੇਵਰਿਟ ਜਿਹੜੇ ਵੱਸਦੇ ਆ ਤਿੰਨੋ ਤਿੰਨ ਜਗ੍ਹਾ ਤੇ ਵੱਸਦੇ ਆ ਬਰਡ ਕੈਨੇਡਾ ਇੰਗਲੈਂਡ ਤੇ ਆਸਟ੍ਰੇਲੀਆ ਜਿਹੜੇ ਪੰਜਾਬੀ ਵੱਸਦੇ ਆ ਉਹ ਉਹ ਚੱਕਮੇ ਦੇ ਆ ਮਾੜੇ ਤੇ ਉਹ ਮੇਰੇ ਟੇਸਟ ਦੇ ਆ ਤੇ ਆ ਜਾਓ ਥੋੜੀ ਜੀ ਪਰਸਨਲ ਕੁਐਸ਼ਨ ਕਰਨ ਲੱਗੀ ਆ ਕਿ 7 ਸਾਲ ਤਕਰੀਬਨ ਤੁਸੀਂ ਗਾਇਬ ਰਹੇ ਠੀਕ ਹੈ ਲਾਈਫ ਤੋਂ ਲੈਸਨ ਤਾਂ ਲਰਨ ਕੀਤਾ ਹਾਂਜੀ ਉਸ ਲੈਸਨ ਨੂੰ ਤੁਸੀਂ ਐਸ ਅਗਰ ਮੈਂ ਅੱਜ ਦੀ ਜਨਰੇਸ਼ਨ ਨੂੰ ਦੇਖਾਂ ਤੇ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਮੈਂ ਬਿਮਾਰ ਹੋਇਆ ਸੀਗਾ ਨਸ਼ਿਆ ਕਰਕੇ ਤੇ ਮੈਂ ਸੁੱਕੇ ਜਿਹੇ ਨਸ਼ਿਆਂ 'ਚ ਪੈ ਗਿਆ ਸੀਗਾ ਤੇ ਉਹਦੇ ਕਰਕੇ ਮੈਨੂੰ ਬਿਮਾਰੀ ਹੋਈ ਬਾਈਪੋਲਰ ਡਿਸਆਰਡ ਤੇ ਮੈਨੂੰ 7 ਸਾਲ ਲੱਗੇ ਠੀਕ ਹੋਣ ਨੂੰ ਤੇ ਸਾਰੇ ਪੈਣਾ ਭਰਾਵਾਂ ਨੂੰ ਸਪੈਸ਼ਲੀ ਜਿਹੜੇ ਪੰਜਾਬ 'ਚ ਬੈਠੇ ਮੈਨੂੰ ਸੁਣ ਤਾਂ ਕਿਉਂਕਿ ਪੰਜਾਬ ਸਾਡਾ ਨਸ਼ਾ ਨੇ ਖੋ ਲਿਆ ਬਿਲਕੁਲ ਇਸ ਟਾਈਮ ਬਹੁਤ ਜ਼ਿਆਦਾ ਨਸ਼ਾ ਹੁੰਦੇ ਆ ਤੇ ਮੈਂ ਆਲਮੋਸਟ ਲਾ ਲੋ ਮੌਤ ਦੇ ਮੂੰਹ ਤੋਂ ਨਿਕਲ ਕੇ ਆਇਆ ਹਾਂ ਤੇ ਵਾਇਗਰੂ ਦੀ ਮੇਰ ਹੋਈ ਆ ਪਤਾ ਨਹੀਂ ਚਮਤਕਾਰ ਜਿਹਾ ਹੋ ਗਿਆ ਕਿ ਮੁਣਕੇ ਮੈਂ ਖਣਾ ਤੇ ਕੰਮ ਕਰ ਰਿਹਾ ਤੇ ਹੁਣ ਟੂਰਿੰਗ ਸ਼ੁਰੂ ਹੋ ਗਈ ਹੈ ਤੇ ਇਹ ਮੌਕਾ ਹਰੇਕ ਨੂੰ ਨਹੀਂ ਮਿਲਦਾ ਤੇ ਪਲੀਜ਼ ਮੇਰੇ ਸਾਰੇ ਭੈਣ ਭਰਾਵੋ ਸੁੱਕੇ ਨਸ਼ਿਆਂ ਤੋਂ ਦੂਰ ਰਹੋ ਗਲਾਸੀ ਠੀਕ ਆ ਮਾੜੀ ਮੋਟੀ ਵਟ ਸੁੱਕੇ ਨਸ਼ਿਆਂ ਤੋਂ ਗਲਾਸੀ ਤਾਂ ਪੰਜਾਬੀਆਂ ਦਾ ਕਲਚਰ ਹੈ ਸਾਡਾ ਹੋਰ ਕੀ ਉਹ ਤਾਂ ਘਰ ਦੀ ਗੱਡੀ ਮਾੜੀ ਮੋਟੀ ਲਾ ਲਿਆ ਕਰੋ ਤੇ ਜਿਹੜੇ ਸੁੱਕੇ ਨਸ਼ੇ ਆ ਜਿੰਨੇ ਕੁ ਵੀ ਉਹਨਾਂ ਤੋਂ ਦੂਰ ਰਹੋ ਬਹੁਤ ਜਾਨਲੇਵਾ ਨੇ ਉਹ ਸਾਡੀ نسل ਖਤਮ ਕਰਨ ਨੂੰ ਇੱਕ ਜਿਨੂੰ ਕਹਈਏ ਕਿ ਲੋਕਾਂ ਦੀ ਸਾਜ਼ਿਸ਼ ਆ ਸਾਨੂੰ ਖਤਮ ਕਰਨ ਨੂੰ ਇਹ ਬਹੁਤ-ਬਹੁਤ ਵਧੀਆ ਗੱਲ ਕਹੀ ਹੈ ਮੈਂ ਇੱਕੋ ਚੀਜ਼ ਐਂ ਤੇ ਕਵਾਂਗੇ ਕਿ ਇੱਕ ਆਰਟਿਸਟ ਨੂੰ ਵੇਖਿਆ ਸੀ ਹਮੇਸ਼ਾ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਆ ਲੇਕਿਨ ਇਹ ਸਾਡੇ ਸਾਹਮਣੇ ਰੀਅਲ ਲਾਈਫ ਐਗਜ਼ਾਮਪਲ ਹੈ ਔਰ ਤੁਸੀਂ ਬਿਲਕੁਲ ਸਹੀ ਕਹੇ ਕਿ ਇੱਕ ਚਮਤਕਾਰ ਹੋਇਆ ਨਹੀਂ ਤੇ ਬਹੁਤ ਸਾਰੇ ਲੋਕੀ ਇਹਦੇ ਵਿੱਚ ਐਸੇ ਡੁੱਬਦੇ ਨੇ ਕਿ ਬਾਹਰ ਨਹੀਂ ਨਿਕਲਦੇ ਐਸੇ ਐਗਜ਼ਾਮਪਲ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ ਔਰ ਆਪਣੀ ਲਾਈਫ ਨੂੰ ਸਹੀ करिए ਬਹੁਤ-ਬਹੁਤ ਧੰਨਵਾਦ ਤੁਹਾਡਾ ਔਰ ਐਜ਼ ਆ ਸੈਡ ਪਹਿਲਾਂ ਵੀ ਬਹੁਤ ਬੈਸਟ ਵਿਸ਼ੀਜ਼ ਗਲੋਰੀ ਐਲਬਮ ਨੂੰ ਵੀ ਗਲੋਰੀ ਟੂਰ ਨੂੰ ਵੀ ਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਔਰ ਦਰਸ਼ਕ ਬਣੇ ਰਹੋ ਆਪਣੇ ਨਾਲ ਐਦਨ ਆਲੀ ਮੈਂ ਗਗਨ ਬਮਰਾ ਪੀਟੀਸੀ ਨਿਊਜ਼ ਨਾਲ ਬੰਦੋ